ਕਿਆ ਹੈ ਹੱਕ ਲੈਣ ਇਹ ਮੇਟ ਜਾਂ ਆਮ ਵਿਅਕਤੀ, ਉਹ ਕਿਤੇ ਬੰਗਲਾਦੇਸ਼ ਜਾਣ? ਸਰਕਾਰ ਜੀ, ਕੋ ਸੋਚੋ, ਕੋ ਵਿਚਾਰੋ। ਫਲੈਕਸਾਂ ਤੇ ਲਾਉਣ ਨਾਲ ਵਿਕਾਸ ਨਹੀਂ ਹੁੰਦਾ। 19 ਔਰ 2020 ਦੇ ਜਿਹੜੇ ਆਰਡਰ ਆ, ਉਹ ਲਾਗੂ ਹੋਣੇ ਚਾਹੀਦੇ ਆ। ਸਰਕਾਰ ਨੇ ਅਜੇ ਤੱਕ ਲਾਗੂ ਨਹੀਂ ਕੀਤੇ। ਜਿਹੜੇ ਅਧਿਕਾਰੀ ਕਰਪਸ਼ਨ ਦੇ ਵਿੱਚ ਸਸਪੈਂਡ ਰਹਿ ਚੁੱਕੇ ਆ ਸਾਲ-ਸਾਲ, ਉਹਨਾਂ ਨੂੰ ਡੀਲਿੰਗ ਅਫਸਰ ਨਾ ਲਾਇਆ ਜਾਵੇ। ਕਿ ਪੁਰਾਣੀਆਂ ਆਦਤਾਂ ਪਈਆਂ ਹੁੰਦੀਆਂ, ਜਿੱਦਾਂ ਕੋ ਮੱਝ ਆ, ਜੇ ਉਹ ਤੋਕੜ ਮੱਝ ਨੂੰ ਡੰਡੇ ਖਾ ਕੇ ਦੁੱਧ ਦੇਣ ਦੀ ਆਦਤ ਪਈ ਹੁੰਦੀ ਆ, ਤੇ ਇਸ ਤਰ੍ਹਾਂ ਜਿਹੜੇ ਇੱਕ ਵਾਰ ਭ੍ਰਿਸ਼ਟਾਚਾਰ ਨਾਲ ਲਿਪਤ ਰਹਿ ਚੁੱਕੇ ਆ ਤੇ ਉਹ ਹਮੇਸ਼ਾ ਹੀ ਭ੍ਰਿਸ਼ਟਾਚਾਰ ਕਰਦੇ ਰਹਿਣਗੇ। ਅੱਜ manrega ਲੇਬਰ ਮੂਵਮੈਂਟ ਵੱਲੋਂ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ ਆ manrega ਮੇਟਾਂ ਦੀ ਬਹਾਲੀ ਲਈ, ਤੇ ਜਿਹੜਾ manrega ਮੇਟਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਕੁਝ ਪਿੰਡਾਂ ਦੇ ਸਰਪੰਚਸ ਵੱਲੋਂ, ਅਸੀਂ ਉਹ ਚਾਹੁੰਦੇ ਹਾਂ ਕਿ ਨਹੀਂ ਹੋਣਾ ਚਾਹੀਦਾ, ਜਿਸ ਦੀ ਅਸੀਂ ਲੜਾਈ ਲੰਬੇ ਸਮੇਂ ਤੋਂ ਲੈ ਕੇ ਲੜਦੇ ਆ ਰਹੇ ਹਾਂ। ਔਰ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਡਾਕਟਰ ਅੰਬੇਦਕਰ ਜੀ ਦੀਆਂ ਫੋਟੋਆਂ ਤੇ ਲਾ ਕੇ ਆਪਣੇ ਆਪ ਨੂੰ ਐਕਸਪਲੋਇਟ ਕਰ ਰਹੇ ਹੋ ਲੋਕਾਂ ਨੂੰ, ਪਰ ਜੋ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਲੋਕਾਂ ਨੂੰ ਸੰਵਿਧਾਨਕ ਅਧਿਕਾਰ ਦਿੱਤੇ ਆ, ਹੱਕ ਦਿੱਤੇ ਆ, ਉਹਨਾਂ ਹੱਕਾਂ ਦੀ ਗੱਲ ਕੌਣ ਕਰੇਗਾ? ਕਿਆ ਹੈ ਹੱਕ ਲੈਣ ਇਹ ਮੇਟ ਜਾਂ ਆਮ ਵਿਅਕਤੀ, ਉਹ ਕਿਤੇ ਬੰਗਲਾਦੇਸ਼ ਜਾਣਗੇ ਜਾਂ ਪਾਕਿਸਤਾਨ ਜਾਣਗੇ ਜਾਂ ਕਿਤੇ ਅਮਰੀਕਾ ਜਾਣਗੇ? ਇਸ ਕਰਕੇ ਸਰਕਾਰ ਜੀ, ਕੋ ਸੋਚੋ, ਕੋ ਵਿਚਾਰੋ। ਅਸੀਂ ਵੀ ਹੁਣ ਵੀ ਕਹਿੰਦੇ ਆ, ਇਕੱਲਾ ਫਲੈਕਸਾਂ ਤੇ ਲਾਉਣ ਨਾਲ ਵਿਕਾਸ ਨਹੀਂ ਹੁੰਦਾ, ਤੇ ਜਿਹੜਾ ਵਿਕਾਸ ਆ ਅਸਲ ਦੇ ਵਿੱਚ ਜਦੋਂ ਸੰਵਿਧਾਨ ਸਾਡਾ ਲਾਗੂ ਹੋਏਗਾ ਤੇ ਅਸੀਂ ਉਦੋਂ ਮੰਨਾਂਗੇ ਦੇਸ਼ ਦੇ ਵਿੱਚ ਅੱਜ ਕੋਈ ਡਿਵੈਲਪਮੈਂਟ ਹੋ ਰਹੀ ਆ ਤੇ ਲੋਕਾਂ ਨੂੰ ਜਿਹੜਾ ਇਨਸਾਫ ਆ ਇਨ ਟਾਈਮ ਮਿਲ ਰਿਹਾ। ਔਰ ਮੇਟਾਂ ਨੂੰ ਲੜਦਿਆਂ ਨੂੰ ਘੱਟੋ ਘੱਟ ਹੁਣ 2 ਸਾਲ ਹੋ ਗਏ ਆ ਸਾਨੂੰ ਤੇ ਲੜਦਿਆਂ ਨੂੰ, ਜਿਹੜਾ ਕਿ ਸਰਕਾਰ ਦੇ ਧਿਆਨ ਹੇਠ ਵੀ ਲਿਆਂਦਾ ਸੀ ਵੀ ਜਿਹੜਾ 2019 ਔਰ 2020 ਦੇ ਜਿਹੜੇ ਆਰਡਰ ਆ ਉਹ ਲਾਗੂ ਹੋਣੇ ਚਾਹੀਦੇ ਆ, ਸਰਕਾਰ ਨੇ ਅਜੇ ਤੱਕ ਲਾਗੂ ਨਹੀਂ ਕੀਤੇ। ਜੇ ਸਰਕਾਰ ਆਪਣੇ ਹੁਕਮ ਹੀ ਲਾਗੂ ਕਰਨ ਦੇ ਵਿੱਚ ਅਸਮਰੱਥ ਆ, ਅਸਫਲ ਆ, ਤੇ ਫਿਰ ਪੰਜਾਬ ਨੂੰ ਕਿੱਥੋਂ, ਪੰਜਾਬ ਦੇ ਲੋਕਾਂ ਨੂੰ ਇੱਕ ਵਿਕਾਸ ਦੀ ਕੋਈ ਦਿਸ਼ਾ ਦਿਖਾਲੋਗੇ? ਤੇ ਇਸ ਕਰਕੇ ਜਿਹੜੇ ਅਧਿਕਾਰੀ, ਮੈਂ ਚਾਹਾਂਗਾ ਸਰਕਾਰ ਨੂੰ ਵੀ ਚਾਹੀਦਾ, ਜਿਹੜੇ ਅਧਿਕਾਰੀ ਕਰਪਸ਼ਨ ਦੇ ਵਿੱਚ ਸਸਪੈਂਡ ਰਹਿ ਚੁੱਕੇ ਆ ਸਾਲ-ਸਾਲ, ਉਹਨਾਂ ਨੂੰ ਡੀਲਿੰਗ ਅਫਸਰ ਨਾ ਲਾਇਆ ਜਾਵੇ ਕਿਰਪਾ ਕਰਕੇ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲੇ, ਕਿਉਂਕਿ ਉਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੁੰਦੀਆਂ, ਜਿੱਦਾਂ ਕੋ ਮੱਝ ਆ, ਜੇ ਉਹ ਤੋਕੜ ਮੱਝ ਨੂੰ ਡੰਡੇ ਖਾ ਕੇ ਦੁੱਧ ਦੇਣ ਦੀ ਆਦਤ ਪਈ ਹੁੰਦੀ ਆ, ਤੇ ਇਸ ਤਰ੍ਹਾਂ ਜਿਹੜੇ ਇੱਕ ਵਾਰ ਭ੍ਰਿਸ਼ਟਾਚਾਰ ਨਾਲ ਲਿਪਤ ਰਹਿ ਚੁੱਕੇ ਆ ਤੇ ਉਹ ਹਮੇਸ਼ਾ ਹੀ ਭ੍ਰਿਸ਼ਟਾਚਾਰ ਕਰਦੇ ਰਹਿਣਗੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੁਝ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੇਟਾਂ ਆ ਉਹ ਤੁਰੰਤ ਬਹਾਲ ਹੋਣੀਆਂ ਚਾਹੀਦੀਆਂ। ਅਸੀਂ ਲੋਕਪਾਲ ਜੀ ਨੂੰ ਵੀ ਕੱਲ ਮਿਲੇ ਸੀਗੇ ਔਰ ਲੋਕਪਾਲ ਜੀ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਮੇਟ ਆ ਉਹ ਜਲਦੀ ਹੀ ਆਪਣੇ ਕੰਮ ਤੇ ਜਾਣਗੇ, ਮੁੜ ਪਰਤਣਗੇ ਤੇ ਇਹਨਾਂ ਨੂੰ ਜਲਦੀ ਹੀ ਮਸਟਰੋਲ ਉਹ ਜਾਰੀ ਕਰਵਾਉਣਗੇ ਤੇ ਜਾਰੀ ਕਰਵਾ ਕੇ ਤੇ ਇਹਨਾਂ ਨੂੰ ਕੰਮ ਤੇ ਭੇਜਿਆ ਜਾਏਗਾ ਮੇਟਾਂ ਨੂੰ, ਜਿਹੜੇ ਕਿ ਇਮਾਨਦਾਰ ਸਾਰੇ ਮੇਟ ਆ।
ਤੇ ਕਿਸੇ ਦੇ ਅਗੇਂਸਟ ਵੀ ਕੋਈ ਕਰਪਸ਼ਨ ਦਾ ਚਾਰਜਸ ਨਹੀਂ ਹੈ। ਤੇ ਜਿਹੜਾ ਇਹਨਾਂ ਦੇ ਨਾਲ ਧੱਕਾ ਕੀਤਾ ਗਿਆ, ਉਹ ਧੱਕਾ ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ, ਲੋਕਪਾਲ ਜੀ ਨੂੰ, ਤੇ ਵਾਕਿਆ ਮੇਟਾਂ ਦੇ ਨਾਲ ਧੱਕਾ ਹੋਇਆ, ਜਿਸ ਦੀ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਰਿਟ ਪਾਈ ਆ, ਉਹਦੀ ਵੀ ਅਗਲੇ ਮਹੀਨੇ ਸੁਣਵਾਈ ਆ। ਤੇ ਸਾਨੂੰ ਇਸ ਗੱਲ ਦਾ ਵੀ ਉਹਨਾਂ ਨੇ, ਲੋਕਪਾਲ ਜੀ ਨੇ ਭਰੋਸਾ ਦਵਾਇਆ ਕਿ ਮੇਟਾਂ ਨੂੰ ਵਿਦਨ 2 ਵੀਕਸ ਮਸਟੋਲ ਦੇ ਕੇ ਇਹਨਾਂ ਨੂੰ ਕੰਮ ਤੇ ਭੇਜਿਆ ਜਾਵੇਗਾ। ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਤੇ ਅਸੀਂ ਚਾਹੁੰਦੇ ਆ ਕਿ ਇਹ ਜਿਹੜੇ ਮੇਟ ਆ, ਜਲਦੀ ਹੀ ਹੁਣ ਕੰਮ ਦੇ ਉੱਤੇ ਮੁੜ ਪਰਤਣਗੇ। ਤੇ ਇਸ ਵਿੱਚ manrega ਲੇਬਰ ਮੂਵਮੈਂਟ ਦੀ ਇੱਕ ਬਹੁਤ ਵੱਡੀ ਜਿੱਤ ਆ। ਤੇ ਇਸ ਕਰਕੇ ਅਸੀਂ ਸਾਰੇ manrega ਮੇਟ ਦਾ ਤੇ ਹੋਰ ਲੋਕਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ਲਾਘਾ ਵੀ ਕਰਦੇ ਹਾਂ ਉਹਨਾਂ ਦੀ। ਤੇ ਜੈ ਜਨਤਾ, ਜੈ ਸੰਘਰਸ਼ ਤੇ ਜਿੱਤ ਲੋਕਾਂ ਦੀ ਅੱਜ ਇਹ ਹੋਈ ਆ। ਲੋਕਾਂ ਨੂੰ ਵੀ ਮਹਿਸੂਸ ਹੋ ਗਿਆ ਕਿ ਸਾਡੀ ਜਿਹੜੀ ਜਿੱਤ ਅੱਜ ਉਹ ਸਿਰੇ ਚੜ੍ਹ ਗਈ ਆ। ਜੈ ਹਿੰਦ।